ਦੇਖੋ ਦੋਸਤੋ, ਪੂਰਾ ਖਤਰਨਾਕ ਮਾਹੌਲ ਆ। ਹੁਣ ਆਪਾਂ ਚੱਕਣਾ ਉਹ ਸਮਾਨ। ਅਰਦਾਸ ਕਰਿਓ ਵੀ ਜਮਾ ਮਾਹੌਲ ਸਹੀ ਰਹੇ। ਹੁਣ ਤਾਂ ਮੈਂ ਪਹੁੰਚ ਹੀ ਗਏ। ਬੋਚ ਬੋਚ ਕੇ ਦੇਖੋ, ਆਹ ਪਏ ਨੇ ਸਾਡੇ ਪੁਰਾਣੇ ਬਚਪਨ ਦੀਆਂ ਖੇਡਾਂ, ਤੁਹਾਨੂੰ ਦਿਖਾਉਣੇ ਆ। ਵੇਟ ਕਰਿਓ, ਆ ਸਾਰਾ ਸਮਾਨ। ਤੇ ਆਹ ਪੇਚੀ ਲਾ ਲਈ, ਆਹ ਕੰਬਲ ਜਿਹਾ ਆ ਸਾਡੇ ਭਾਈ। ਸੌਰੀ, ਕੈਮਰਾ ਥੋੜਾ ਜਿਹਾ ਮੂਵਮੈਂਟ ਕਰ ਗਿਆ। ਦੇਖੀ ਕੀ ਹੈ ਇਹ। ਅਸੀਂ ਕੰਪਿਊਟਰ ਲੈਤਾ ਸੀਗਾ ਦੋ ਹਜ਼ਾਰ ਦਸ ਗਿਆਰਾਂ ਚ, ਫਿਲਿਪਸ ਦੀ ਐਲ ਈ ਡੀ ਸੀ। ਦੇਖੋ, ਉਹਦਾ ਡੱਬਾ ਵੀ ਹਜੇ ਤੱਕ ਪਿਆ ਗਾ। ਤੁਹਾਨੂੰ ਅੱਜ ਦੇ ਗੋਗੇ ਜ਼ਹਿਰ ਦੀ ਫੋਟੋ ਵੀ ਪਈ ਆ। ਇਹਨਾਂ ਸਾਰਿਆਂ ਸੰਸਕਾਰ ਕਰ ਦਾਂਗੇ, ਠੀਕ ਆ। ਤੁਹਾਨੂੰ ਇੱਕ ਚੀਜ਼ ਦਿਖਾਵਾਂ, ਬਹੁਤ ਤੁਸੀਂ ਜੁੜੇ ਰਹੋ ਵੀਡੀਓ ਨਾਲ। ਆ ਦੇਖੋ, ਡੀ ਨਹੀਂ ਕਹਿੰਦੇ ਆਪਾਂ, ਡੀ ਕਹਿੰਦੇ ਹੁੰਦੇ ਸੀ ਇਹਨੂੰ, ਨੱਬੇ ਡਿਗਰੀ। ਇਹ ਡੀ ਹੁੰਦੀ ਸੀ ਜਦੋਂ ਆਪਾਂ ਸਕੂਲਾਂ 'ਚ ਪੜ੍ਹਦੇ ਹੁੰਦੇ ਦੋ ਹਜ਼ਾਰ ਦਸ ਗਿਆਰਾਂ ਵਿੱਚ, ਇਹ ਡੀ ਕਹਿੰਦੇ। ਹੁਣ ਵੀ ਆਉਂਦਾ ਹੋਵੇ, ਹੁਣ ਵੀ ਆਉਂਦਾ ਇਹ। ਤੇ ਆਹ ਸੀਗੀ ਡਿਸਕ ਡੀਵੀਡੀ ਦੀ, ਹੁਣ ਤਾਂ ਬਹੁਤ ਘੱਟ ਯੂਜ਼ ਹੁੰਦੀਆਂ ਨੇ ਇਹ। ਜੁੜੇ ਰਹੋ ਤੁਸੀਂ ਵੀਡੀਓ ਨਾਲ, ਤਾਂ ਸਾਰੇ ਐਂਡ ਤੱਕ ਦੇਖਿਓ ਵੀਡੀਓ, ਬਹੁਤ ਘੈਂਟ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਸੀਂ। ਦੋ ਹਜ਼ਾਰ ਦਸ ਗਿਆਰਾਂ ਪਰ ਆਹ ਹੁੰਦਾ ਸੀਗਾ ਡੀਵੀਡੀ ਦਾ ਲੈਂਜ। ਇਹ ਡੀਵੀਡੀ ਦਾ ਲੈਂਜ ਹੁੰਦਾ ਸੀ, ਜੋ ਡੀਵੀਡੀ ਚੱਲਦੀ ਡਿਸਕ ਪੈਂਦੀ ਸੀ, ਉਦੋਂ ਚੱਲਦਾ ਹੁੰਦਾ ਸੀ ਇਹ। ਦਿਖਾਉਣਾ ਸਾਰੀ ਚੀਜ਼ਾਂ, ਹੁਣ ਪੈਕ ਕਰਦੇ ਹਾਂ। ਆਹ ਚੀਜ਼ ਜਦੋਂ ਆਪਾਂ ਡੀਵੀਡੀ ਤੋਂ ਉਹ ਕਰਦੇ ਹਾਂ, ਐ ਨਿਕਲਦੀ ਹੁੰਦੀ ਚੀਜ਼। ਬਹੁਤ ਪੁਰਾਣੀਆਂ ਚੀਜ਼ਾਂ ਨੇ ਯਾਰ ਇਹ 'ਚ, ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਬਸ ਕਮੈਂਟਾਂ 'ਚ ਜੁੜੇ ਰਹੋ ਤੁਸੀਂ ਵੀਡੀਓ 'ਚ। ਕਮੈਂਟਾਂ 'ਚ ਦੱਸਿਓ ਵੀ ਕਿਹੜੀ ਕਿਹੜੀ ਚੀਜ਼ ਤੁਸੀਂ ਦੇਖੀ ਆ, ਵੀ ਤੁਹਾਡਾ ਜਨਮ ਕਦੋਂ ਹੋਇਆ, ਠੀਕ ਆ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਬੋਚ ਕੇ ਪੁਰਾਣੀਆਂ ਕਿਤਾਬਾਂ ਨੇ। ਆ ਮੱਛਰਦਾਨੀ ਪਈ ਆ। ਖਤਰਨਾਕ ਮਾਹੌਲ ਆ ਪੂਰਾ। ਉਹ ਮੇਰੀ ਮਾਤਾ ਸ਼੍ਰੀ ਖੜੇ ਨੇ, ਦੇਖੋ ਪੂਰਾ ਉਰੇ ਰਹਿੰਦੇ ਹੁੰਦੇ ਸੀ ਦੋਸਤੋ ਅਸੀਂ ਪਹਿਲਾਂ। ਪੂਰਾ ਖਤਰਨਾਕ ਮਾਹੌਲ ਆ।
ਅਸੀਂ ਪਹਿਲਾਂ ਸਾਰਾ ਬਚਪਨ ਉਰੇ ਬਿਤਾਇਆ ਹੈਗਾ, ਸਾਰਾ ਉਰੇ ਖੇਡਦੇ ਹੁੰਦੇ ਸੀਗੇ। ਅਸੀਂ ਗਏ ਹਾਂ ਉਰੋਂ ਦੋ ਹਜ਼ਾਰ ਪੰਦਰਾਂ 'ਚ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੱਲਦਾ ਹੁਣ। ਦੇਖੋ ਕਿੰਨੇ ਸਾਲ ਹੋ ਗਏ, ਦਸ ਸਾਲ ਹੋ ਗਏ। ਦਸ ਸਾਲਾਂ ਬਾਅਦ ਗੇੜਾ ਮਾਰਿਆ ਅਸੀਂ ਉਰੇ। ਇਹ ਕੀ ਹਾਲਤ ਹੋਈ ਵੀ ਆ ਪੁਰਾਣੇ ਘਰ ਦੀ, ਬਹੁਤ ਹੀ ਜ਼ਿਆਦਾ ਖਤਰਾ, ਬਹੁਤ ਜ਼ਿਆਦਾ ਢਹਿ ਚੁੱਕਿਆ ਇਹ। ਇਹਦੇ ਬਾਲੇ ਜਿਹੜੇ ਟਾਇਲ ਬਾਲੇ ਸੀ ਉਹ ਕਮਜ਼ੋਰ ਹੋ ਚੁੱਕੇ ਨੇ, ਸਿਉਂਖ ਲੱਗ ਗਈ ਉਹਨਾਂ ਨੂੰ। ਆਹ ਦੇਖੋ, ਕਈ ਥਾਵੇਂ ਵਧੀਆ ਹੀ ਪਏ ਨੇ, ਕਈ ਖਰਾਬ ਹੋਏ ਪਏ ਨੇ। ਇਹ ਚੀਜ਼ ਹੁੰਦੀ ਆ। ਇਹ ਵੀ ਘਰ ਵੀ ਜਦੋਂ ਬੰਦਾ ਦੇਖਭਾਲ ਕਰਦਾ ਨਾ ਉਦੋਂ ਸਹੀ ਰਹਿੰਦੇ ਨੇ, ਜਦੋਂ ਬੰਦਾ ਦੇਖਭਾਲ ਨਾ ਕਰੇ ਫਿਰ ਨਹੀਂ ਸਹੀ ਹੁੰਦੇ। ਦੇਖੋ ਟਾਈਲਾਂ ਟੂਲਾਂ ਡਿੱਗੀਆਂ ਪਈਆਂ ਨੇ ਥਾਂ ਤੋਂ, ਬਹੁਤ ਜ਼ਿਆਦਾ ਖਰਾਬ ਮਾਹੌਲ ਹੈਗਾ ਉਰੇ। ਬਸ ਸਿਉਂਖ ਸੂੰਖ ਲੱਗ ਗਈ ਯਾਰ ਨਾ। ਜੇ ਆਪਾਂ ਜਿੰਨਾ ਚਿਰ ਘਰ ਦੀ ਰਾਖੀ ਕਰਦੇ ਹਾਂ ਉਨਾ ਚਿਰ ਹੀ ਸਹੀ ਰਹਿੰਦਾ ਗਾ, ਨਹੀਂ ਇਹ ਖਰਾਬ ਹੋ ਜਾਂਦਾ ਗਾ। ਰਾਖੀ ਨਾਲ ਹੀ ਆ ਸਾਰਾ ਕੁਛ। ਐਂ ਆਪਣਾ ਸਰੀਰ ਆ, ਜੇ ਆਪਣੇ ਸਰੀਰ ਦੀ ਦੇਖਭਾਲ ਕਰਾਂਗੇ ਤਾਂ ਵਧੀਆ ਰਹੂਗਾ। ਜੇ ਸਰੀਰ ਨੂੰ ਆਪਾਂ ਖੁਰਾਕ ਨਹੀਂ ਦੇਵਾਂਗੇ ਤਾਂ ਬਿਮਾਰ ਹੋ ਸਕਦਾ, ਠੀਕ ਆ, ਢਿੱਲਾ ਹੋ ਸਕਦਾ ਸਰੀਰ, ਸਰੀਰ ਕਮਜ਼ੋਰ ਹੋ ਸਕਦਾ। ਇਹਦੇ ਕਰਕੇ ਦੇਖਭਾਲ ਕਰਨੀ ਜ਼ਰੂਰੀ ਹੈ ਸਰੀਰ ਦੀ, ਆਪਣੇ ਦੀ, ਘਰ ਦੀ ਵੀ ਕਰਨੀ ਜ਼ਰੂਰੀ ਆ, ਸਰੀਰ ਦੀ ਵੀ ਕਰਨੀ। ਜੇ ਸਰੀਰ ਸਹੀ ਹੈ ਤਾਂ ਸਾਰਾ ਕੁਛ। ਤੁਹਾਨੂੰ ਮੈਂ ਦਿਖਾਉਣਾ ਹੁਣ ਅਲੱਗ ਅਲੱਗ ਚੀਜ਼ਾਂ। ਦੇਖੋ ਹਾਂ, ਇੱਕ ਛੱਤਾਂ ਸਾਰੀਆਂ ਕਿੰਨਾ ਨਾਲ ਭਾਰੀ ਆ, ਛੱਤਾਂ ਬਾਹਲੀਆਂ ਕਮਜ਼ੋਰ ਹੋਈਆਂ ਪਈਆਂ ਨੇ। ਦੇਖੋ ਖਤਰਨਾਕ ਮਾਹੌਲ ਆ ਪੂਰਾ ਤਕੜਾ। ਇਹ ਸਾਡੇ ਇਹ ਵੀ ਨਾਲ ਲੱਗਵੇਂ ਘਰ ਨੇ, ਸਾਰੇ ਟੁੱਟੇ ਖੰਡਰ ਬਣੇ ਪਏ ਨੇ ਹੁਣ ਤਾਂ ਯਾਰ। ਪਹਿਲਾਂ ਇਹ ਤਾਂ ਰਹਿਣ ਨਾਲ ਹੀ ਹੁੰਦਾ ਘਰ, ਕਹਿੰਦੇ ਹੁੰਦੇ ਨਾ ਵੀ ਜਦੋਂ ਰਹਿਣਾ ਹੁੰਦਾ ਵੀ ਉਦੋਂ ਠੀਕ ਆ। ਦੇਖੋ ਆ ਉਰੇ ਰਹਿੰਦੇ ਹੁੰਦੇ ਸੀ ਅਸੀਂ।
ਲੈ ਬੈਠਾ।
ਲੈ ਫੜੋ।
ਲੈ ਮੈਂ ਕੱਢ ਲੈਣੀ ਦੋ।
ਨਹੀਂ ਮੈਂ ਢੇਰ ਕਰਨਾ। ਆ ਦੇਖੋ ਦੋਸਤੋ, ਹੁਣ ਖੁੱਲੂ ਪਟਾਰਾ। ਆਹ ਤਾਂ ਪੁਰਾਣੀਆਂ ਆਪਣੀਆਂ ਕਿਤਾਬਾਂ ਨੇ, ਠੀਕ ਆ, ਤੁਹਾਨੂੰ ਜਿਹੜਾ ਉੱਥੇ ਦਿਖਾਇਆ ਸੀਗਾ।
ਮੇਰਾ ਪੇਟ ਪੜਦਾ ਹੋਗਾ।
ਹਾਂ, ਆਹ ਰਿਮੋਟ ਦੇਖੋ, ਓਨੀਡਾ ਦਾ ਟੈਲੀਵਿਜ਼ਨ ਆਉਂਦੇ ਹੁੰਦੇ ਸੀ ਉਦੋਂ, ਬਹੁਤ ਪੁਰਾਣੇ ਟੀ ਵੀ ਦੇ ਰਿਮੋਟ ਨੇ। ਦੇਖੋ, ਇੱਦਾਂ ਦੇ ਰਿਮੋਟ ਹੁੰਦੇ ਸੀ ਪਹਿਲਾਂ। ਆਹ ਉਸ ਟਾਈਮ ਦੋ ਹਜ਼ਾਰ ਦਸ ਗਿਆਰਾਂ 'ਚ ਹੇਅਰ ਡਰਾਇਰ ਆਉਂਦੀ ਸੀ ਫਿਲਿਪਸ ਦੀ। ਇਹ ਆਪਾਂ ਹੁਣ ਤਾਂ ਹੋਰ ਤਰ੍ਹਾਂ ਆਉਂਦੀਆਂ ਨੇ ਡਰਾਇਰਾਂ, ਅਤੇ ਆਹ ਹੇਅਰ ਡਰਾਇਰ ਸੀ, ਦੇਖੋ ਕਿੰਨੀ ਪੁਰਾਣੀ ਹੈ। ਇਹ ਸਾਡੇ ਬਚਪਨ ਦੀ ਟਾਰਚ ਆ ਗਈ, ਇਹ ਲਿਆ ਕੇ ਦਿੱਤੀ ਸੀ ਮੇਰੇ ਡੈਡੀ ਨੇ ਮੇਲੇ ਤੋਂ, ਅਤੇ ਇਹ ਲੈ ਕੇ ਗੂਗਾ ਮਾੜੀ ਤੋਂ ਲੈਤੀ ਸੀ ਇਹ ਛੋਟੀ ਜਿਹੀ ਟਾਰਚ। ਦੋ ਹਜ਼ਾਰ, ਇਹ ਵੀ ਦੋ ਹਜ਼ਾਰ ਨੌ ਦਸ ਦੀ ਗੱਲ ਆ ਗਈ। ਦੇਖੋ ਕਿੰਨੀ ਪੁਰਾਣੀ ਸੀ, ਹਜੇ ਵੀ ਚੱਲਦੀ ਆ, ਸੈੱਲ ਪੈਣ ਵਾਲੇ ਨੇ। ਆਹ ਸਟੈਪਲੇਜਰ ਸੂਈਆਂ ਇਹ 'ਚ ਹਜੇ ਵੀ ਹੋਣਗੀਆਂ, ਸਟੈਪਲੇਜਰ ਹੈਗਾ ਇਹ ਦੋ ਹਜ਼ਾਰ ਦਸ ਗਿਆਰਾਂ ਦਾ, ਇੱਦਾਂ ਚੱਲਦਾ ਹੁੰਦਾ ਸੀਗਾ। ਠੀਕ ਹੈ, ਤੁਹਾਨੂੰ ਚੀਜ਼ਾਂ ਦਿਖਾਉਣਾ ਬਹੁਤ। ਆਹ ਦੇਖੋ, ਇਹ ਫੋਨ ਆਇਆ ਸੀਗਾ ਦੋ ਹਜ਼ਾਰ ਦਸ 'ਚ, ਇਹ ਹੈਗਾ ਇਕੱਤੀ ਦਸ। ਦੇਖੋ, ਇਹ ਲੈਤਾ ਸੀਗਾ ਉਸ ਟਾਈਮ ਦੇ ਲਾ ਸੀ, ਉਦੋਂ ਲੈਤਾ ਸੀਗਾ ਛੇ ਹਜ਼ਾਰ ਕੁਛ ਰੁਪਏ ਦਾ ਲੈਤਾ ਸੀਗਾ, ਅਤੇ ਬਹੁਤ ਘੈਂਟ ਫੋਨ ਸੀ ਇਹ। ਦੇਖੋ, ਇਹ ਅਸੀਂ ਇਹ ਸਾਡੇ ਬਾਬੇ ਗੁੱਗੇ ਦੀਆਂ ਡਿਸਕਾਂ ਆ ਗਈਆਂ। ਦੇਖੋ, ਉਸ ਟਾਈਮ ਫਿਲਮਾਂ ਹੁੰਦੀਆਂ ਸੀਗੀਆਂ ਗੁੱਗਾ ਮਾੜੀ, ਗੁਰੂ ਗੋਰਖਨਾਥ ਜੀ ਦੀਆਂ, ਗੁੱਗੇ ਦੀਆਂ। ਅਤੇ ਤੁਹਾਨੂੰ ਬਹੁਤ ਪੁਰਾਣੀ ਚੀਜ਼ ਦਿਖਾਊਂਗਾ। ਅਤੇ ਆਹ ਕੁਲਦੀਪ ਮਾਣਕ ਦਾ ਅਖਾੜਾ ਹੈਗਾ, ਅਤੇ ਆਹ ਗੁੱਗਾ ਮਾੜੀ, ਇਹ ਵੀ ਗੁੱਗਾ ਬਾਬੇ ਦੀ ਹਿਸਟਰੀ ਦੱਸੀ ਹੋਈ ਸਾਰੀ ਵੀ ਕਿਵੇਂ ਵਿਆਹ ਹੋਇਆ, ਕਿਵੇਂ ਉਹਨਾਂ ਨੂੰ ਧਰਤੀ ਬਰਾੜ ਦਿੱਤੀ, ਵੀ ਧਰਤੀ ਵਿੱਚ ਸਮਾਏ, ਇਹ ਸਾਰੀਆਂ ਚੀਜ਼ਾਂ ਨੇ ਵਿੱਚ। ਇੱਕ ਆਹ ਵੀ ਵੀਡੀਓ ਕੁਲਦੀਪ ਬਸਤੋ ਨੇ ਬਣਾਈ ਹੋਈ ਆ, ਆਹ ਸਿੰਘਪੁਰੀ ਨੇ ਬਣਾਈ ਆ, ਕੁਲਦੀਪ ਬਸਤੋ ਨੇ ਬਣਾਈ ਹੋਈ ਆ, ਬਹੁਤ ਘੈਂਟ ਵੀਡੀਓ ਸੀ। ਆਹ ਭਜਨ ਨੇ ਬਾਬੇ ਗੁੱਗੇ ਦੇ ਸਾਰੇ, ਠੀਕ ਆ। ਆਹ ਹੈਗੀ ਆ ਪਾਂ ਕਿਹੜੀ ਆ, ਹਾਂ ਇਹ ਵੀ ਹੈ ਗੁਰੂ ਗੋਰਖਨਾਥ, ਗੁਰੂ ਗੋਰਖਨਾਥ ਦੀ ਇਹ ਵੀ ਡਿਸਕ, ਅਤੇ ਆਹ ਵੀ ਗੁਰੂ ਗੋਰਖਨਾਥ ਅਤੇ ਕਾਲੀ ਮਾਤਾ ਦੀ ਯੁੱਧ ਹੁੰਦਾ ਹੈਗਾ, ਲੜਾਈ ਹੁੰਦੀ ਹੈਗੀ ਉਸ ਟਾਈਮ ਦੀ ਹੈ। ਤੁਸੀਂ ਆਹ ਦੱਸੋ ਦੋਸਤੋ, ਇਹ ਹੈਗੀ ਜੱਟ ਜਿਉਣਾ ਮੋੜ ਡਿਸਕ। ਤੁਸੀਂ ਯਕੀਨ ਨਹੀਂ ਮੰਨਣਾ, ਅਸੀਂ ਨੇ ਜਦੋਂ ਡੀ ਵੀ ਡੀ ਲੈਤੀ ਦੋ ਹਜ਼ਾਰ ਦਸ 'ਚ, ਆਹ ਫਿਲਮ ਲੈ ਕੇ ਆਏ ਸੀਗੇ। ਇਹ ਘੱਟੋ ਘੱਟ ਅਸੀਂ ਨਾ ਪੰਜ ਸੌ ਵਾਰ ਦੇਖ ਲਈ ਹੋਊਗੀ। ਅਸੀਂ ਡੇਲੀ ਦੇਖਣੀ ਦੇਖਣੀ ਸੀਗੀ, ਡੇਲੀ ਦੇਖਣੀ ਦੇਖਣੀ ਸੀ ਜੱਟ ਜਿਉਣਾ ਮੋੜ। ਹਜੇ ਵੀ ਡਿਸਕਾਂ ਪਈਆਂ ਨੇ ਇਹਦੀਆਂ, ਇਹਦਾ ਰੈਪਰ ਹੈ ਇਹ ਤਾਂ, ਅਤੇ ਆਹ ਪਈਆਂ ਨੇ ਡਿਸਕਾਂ ਜੱਟ ਜਿਉਣੇ ਮੋੜ ਦੀਆਂ। ਦੇਖੋ ਦੋਸਤੋ, ਕਿੰਨੀ ਪੁਰਾਣੀ ਡਿਸਕ ਹੋਊਗੀ, ਤੁਸੀਂ ਦੇਖੋ ਪ੍ਰਿੰਟ ਬਹੁਤ ਵਧੀਆ ਸੀਗਾ ਇਹਦੇ ਵਿੱਚ। ਹੁਣ ਤਾਂ ਡਿਸਕਾਂ ਇਹ ਖਰਾਬ ਹੋ ਚੁੱਕੀਆਂ ਨੇ। ਦੇਖੋ, ਬਹੁਤ ਜੱਟ ਜਿਉਣਾ ਮੋੜ ਬਹੁਤ ਮਸ਼ਹੂਰ ਫਿਲਮ ਸੀ ਗੁੱਗੂ ਗਿੱਲ ਦੀ। ਦੇਖੋ, ਆਹ ਡਿਸਕ ਹਜੇ ਠੀਕ ਪਈ ਹੈਗੀ, ਪਰ ਸਕਰੈਚ ਪੈ ਗਈ, ਹੁਣ ਚੱਲਦੀ ਨਹੀਂ ਹੈਗੀ। ਅਤੇ ਆਹ ਤੁਹਾਨੂੰ ਕੀ ਹੈ, ਇਹ ਗੇਮ ਸੀਗੀ, ਇਹ ਗੇਮ ਦਾ ਇਹ ਨੀਲੀ ਡਿਸਕ ਹੁੰਦੀ ਡੀ ਵੀ ਡੀ ਦੀ, ਇਹ ਗੇਮ ਆ ਗਈ। ਅਤੇ ਆਹ ਜੀਜਾ ਜੀ, ਉਹ ਵੀ ਜਸਵਿੰਦਰ ਭੱਲੇ ਦੀ ਅਤੇ ਘੁੱਗੀ ਜੀ। ਅਤੇ ਇਹ ਜੀਜਾ ਜੀ ਕਾਮੇਡੀ ਫਿਲਮ ਸੀਗੀ, ਬਹੁਤ ਵਧੀਆ ਸੀ ਇਹ ਵੀ। ਠੀਕ ਹੈ, ਜੁੜੇ ਰਹੋ ਵੀਰੇ। ਹੁਣ ਹੋਰ ਚੀਜ਼ਾਂ ਦਿਖਾਉਣਾ, ਬਹੁਤ ਚੀਜ਼ਾਂ ਨੇ ਯਾਰ ਦੇਖਣ ਵਾਲੀਆਂ, ਪੁਰਾਣੀਆਂ ਚੀਜ਼ਾਂ ਨਾ ਵੀ ਆਪਾਂ ਕਈ ਵਾਰ ਜਾ ਦੇਖੋ ਕਹਿੰਦੇ ਆ। ਹੁਣ ਇਹ ਡਿਸਕਾਂ ਮਿਲਦੀ ਨਹੀਂ ਹੈਗੀਆਂ। ਜੱਟ ਜਿਉਣੇ ਮੋੜ ਦੀ ਫਿਲਮ ਕਿਸੇ ਨੇ ਦੇਖੀ ਨਹੀਂ ਹੋਣੀ। ਹੁਣ ਤਾਂ YouTube ਆ ਗਿਆ, YouTube ਦਾ ਜ਼ਮਾਨਾ ਆ ਗਿਆ। ਪਹਿਲਾਂ YouTube ਨਹੀਂ ਹੁੰਦੀ ਸੀਗੀ, ਇੰਨਾ YouTube ਦਾ ਪਤਾ ਨਹੀਂ ਹੁੰਦਾ ਸੀਗਾ, ਕਰੇਜ਼ ਨਹੀਂ ਹੁੰਦਾ YouTube ਦਾ। ਹੁਣ ਤਾਂ ਹਰ ਇੱਕ ਚੀਜ਼ YouTube 'ਤੇ ਮਿਲ ਜਾਂਦੀ ਆ, ਪਰ ਉਦੋਂ ਡਿਸਕਾਂ 'ਚ ਮਿਲਦੀ ਸੀ ਇਹ। ਆਹ ਇਹ ਹੈਗਾ ਸੀ, ਇਹ ਮੇਰੇ ਡੈਡੀ ਨੇ ਲੈਤਾ ਸੀ ਸਭ ਤੋਂ ਫਸਟ ਫੋਨ, ਪਹਿਲਾ ਫੋਨ ਲੈਤਾ ਸੀਗਾ ਅਸੀਂ ਨੇ ਜਦੋਂ ਘਰ 'ਚ ਪਹਿਲਾ ਫੋਨ ਆਇਆ ਸੀ, ਗਿਆਰਾਂ ਸੌ ਫੋਨ, ਨੋਕੀਆ ਦਾ ਗਿਆਰਾਂ ਸੌ। ਉਦੋਂ ਇਹ ਵੀ ਮਹਿੰਗੇ ਆਉਂਦੇ ਹੁੰਦੇ ਸੀਗੇ। ਅਤੇ ਆਹ ਦੇਖੋ, ਤੁਹਾਨੂੰ ਫਿਲਮ ਦਿਖਾਵਾਂ। ਇਹ ਉਸ ਟਾਈਮ ਦੀ ਫਿਲਮਾਂ ਨੇ। ਦੇਖੋ, ਡੀ ਵੀ ਡੀ 'ਚ ਨਾ ਛੇ ਫਿਲਮਾਂ ਹੁੰਦੀਆਂ ਨੇ, ਦੇ ਦਨਾਦਨ, ਦੇਖੋ ਕਿੰਨੀ ਘੈਂਟ ਹੈ। ਆ ਜੇਲ੍ਹ, ਵਾਂਟਡ, ਅਲਾਦੀਨ, ਦੇਖ ਕਿੰਨੀ ਘੈਂਟ ਫਿਲਮਾਂ ਨੇ। ਆਹ ਕੁਰਬਾਨ ਫਿਲਮ ਆ ਗਈ ਅਮੀਰ ਖਾਨ ਅਤੇ ਕਰੀਨਾ ਕਪੂਰ ਦੀ, ਪੁਰਾਣੀਆਂ ਡਿਸਕਾਂ ਨੇ। ਆਹ ਹੋਲੀਵੁੱਡ ਫਿਲਮਾਂ ਸੀਗੀਆਂ, ਇਹਦੇ ਵਿੱਚ ਆਈਆਂ ਸੀਗੀਆਂ ਅਵਤਾਰ ਅਤੇ ਆ ਬਹੁਤ ਸੋਹਣੀ ਸੋਹਣੀ ਫਿਲਮਾਂ ਸੀਗੀਆਂ, ਬਹੁਤ ਘੈਂਟ ਸੀ ਇਹ ਵੀ ਡੀ ਵੀ ਡੀ। ਇਹ ਹੋਲੀਵੁੱਡ ਫਿਲਮਾਂ ਦੀ ਡਿਸਕ ਆ ਗਈ। ਇੱਕ ਆਹ ਲੈ ਕੇ ਆਏ ਸੀ ਅਸੀਂ, ਇਹਦੇ ਵਿੱਚ ਇਹ ਵੀ ਬਹੁਤ ਪੁਰਾਣੀ ਹੈਗੀ। ਇਹਦੇ ਵਿੱਚ ਹੈਗੀ ਲੰਡਨ ਡ੍ਰੀਮ, ਅਜਬ ਪ੍ਰੇਮ ਕੀ ਗਜਬ ਕਹਾਣੀ, ਲਵ ਅੱਜ ਕੱਲ੍ਹ, ਕਮਬਖਤ ਇਸ਼ਕ, ਓਮ ਸ਼ਾਂਤੀ ਓਮ, ਰੱਬ ਨੇ ਬਣਾ ਦੀ ਜੋੜੀ। ਇਹ ਉਹ ਸੀਗੀਆਂ, ਇਹ ਸਾਰੀਆਂ ਡੀਵੀਡੀਆਂ ਨੇ ਹੋਲੀਵੁੱਡ। ਫਿਰ ਆਹ ਦੇਖੋ ਇੰਨੀਆਂ ਪੁਰਾਣੀਆਂ, ਬਹੁਤ ਪਹਿਲਾਂ ਦੇ, ਮੁਝਸੇ ਸ਼ਾਦੀ ਕਰੋਗੀ, ਹੈਲੋ ਬ੍ਰਦਰ, ਪਾਰਟਨਰ, ਭੂਲ ਭੁਲੱਈਆ, ਇਹ ਵੀ ਬਹੁਤ ਹਨ। ਫਿਰ ਆਹ ਭੂਤਾਂ ਵਾਲੀਆਂ ਲਿਆਤੀਆਂ ਅਸੀਂ ਨੇ, ਕਹਿੰਦੇ ਹੋਰਰ ਮੂਵੀਆਂ ਦੇਖਣੀਆਂ ਨੇ, ਪੁਰਾਣੀ ਹਵੇਲੀ ਪੁਰਾਣਾ ਮੰਦਰ, ਇਹ ਦੇਖੀਆਂ, ਇਹ ਬਹੁਤ ਘੈਂਟ ਸੀ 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 ਆਰ। ਅਤੇ ਆਹ ਦੇਵਦਾਸ ਵਗੈਰਾ, ਬਾਦਸ਼ਾਹ ਵਗੈਰਾ ਪੁਰਾਣੀਆਂ ਫਿਲਮਾਂ ਨੇ। ਆਹ ਕਿਉਂਕਿ ਫਿਲਮ ਸੀਗੀ ਸਲਮਾਨ ਖਾਨ ਅਤੇ ਕਰੀਨਾ ਕਪੂਰ ਦੀ, ਇਹ ਵੀ ਬਹੁਤ ਵਧੀਆ ਸੀਗੀ। ਹੁਣ ਦਿਖਾਉਣਾ ਬਾਕੀ ਇਹਦੇ ਬਹੁਤ ਕੁਛ ਪਿਆ ਗਾ, ਦਿਖਾਈ ਜਾਣਾ ਗਾ। ਆਹ ਹੈਗੀ ਸੀ ਜੰਗਲ ਜੰਗਲ ਕੀ ਨਾਗਿਨ, ਆਹ ਫਿਲਮ ਸੀ ਇੱਕ ਜੰਗਲ ਕੀ ਨਾਗਿਨ, ਇਹ ਪਤਾ ਨਹੀਂ ਠੀਕ ਸੀ ਥੋੜ੍ਹੀ ਜਿਹੀ, ਇੰਨੀ ਖਾਸ ਵੀ ਨਹੀਂ ਸੀਗੀ। ਬਹੁਤ ਪੁਰਾਣੀਆਂ ਪਈਆਂ ਨੇ ਇਹ ਚੀਜ਼ਾਂ। ਬਸ ਦੇਖੋ ਇਹ ਸੀ ਯਾਰ ਪੁਰਾਣਾ ਪੁਰਾਣੀਆਂ ਚੀਜ਼ਾਂ ਨਾ। ਦੇਖੋ ਪੁਰਾਣੇ ਸਮੇਂ ਦੀਆਂ ਪੁਰਾਣੀਆਂ ਚੀਜ਼ਾਂ ਕਿੱਦਾਂ ਦੀਆਂ ਹੁੰਦੀਆਂ ਸੀਗੀਆਂ ਨਾ, ਇਹ ਚੀਜ਼ਾਂ ਨੇ ਸਾਰੀਆਂ। ਉਹ ਸਾਡਾ ਸਟੋਵ ਪਿਆ ਦੇਖੋ, ਇਹ ਹੁਣ ਪੁਰਾਣੇ ਘਰ 'ਚ ਆਏ ਸੀ ਅਸੀਂ, ਉਹ ਨਗਾਰਾ ਪਿਆ ਗਾ।
ਇਹ ਚੀਜ਼ਾਂ ਨੇ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੌਣ ਕੌਣ ਵੀ ਡਿਸਕਾਂ ਨਾਲ ਫਿਲਮਾਂ ਦੇਖਦਾ ਰਿਹਾ ਡੀ ਵੀ ਡੀ 'ਚ ਪਾ ਕੇ, ਕਿਹੜਾ ਬੀ ਸੀ ਡੀ 'ਚ ਦੇਖਦਾ ਰਿਹਾ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਡਿਸਕਾਂ ਵਾਲੀਆਂ ਫਿਲਮਾਂ ਕੌਣ ਕੌਣ ਦੇਖਦਾ ਰਿਹਾ ਹੈਗਾ। ਹੁਣ ਤਾਂ YouTube ਆ ਗਈ, YouTube 'ਤੇ ਦੇਖ ਲੈਂਦਾ ਅਗਲਾ। ਅਤੇ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਆਪਣਾ ਫਸਟ ਬਲੌਗ ਹੈਗਾ, ਠੀਕ ਆ। ਹੁਣ ਆਪਾਂ ਡੇਲੀ ਪਾਇਆ ਕਰਾਂਗੇ ਬਲੌਗ, ਤੁਹਾਨੂੰ ਡੇਲੀ ਬਲੌਗ ਮਿਲਣਗੇ। ਅਤੇ ਚੈਨਲ ਨੂੰ ਪੇਂਡੂ ਖੱਪ ਨੂੰ ਸਬਸਕ੍ਰਾਈਬਰ ਕਰ ਲਿਓ, ਚੈਨਲ ਆਪਣੇ ਪੇਂਡੂ ਖੱਪ ਨੂੰ ਸਬਸਕ੍ਰਾਈਬਰ ਕਰ ਲਿਓ। ਕੀ ਕਹਿੰਦੇ? Subscribe, subscribe, subscribe. Video ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਚੀਜ਼ਾਂ ਨੇ। ਆਹ ਦੇਖੋ, ਦੇਖ ਮੰਮੀ, ਕਿੰਨੀਆਂ ਪੁਰਾਣੀਆਂ ਚੀਜ਼ਾਂ ਨਿਕਲ ਆਈਆਂ। ਆਹ ਮੇਰੀ ਮਾਤਾ ਗਈ, ਦੇਖ ਇੰਨੀਆਂ ਪੁਰਾਣੀਆਂ ਸੀ।
ਬੜੇ ਬਾਪੂ ਦੀਆਂ ਚੀਜ਼ਾਂ ਨਹੀਂ ਸੀਗੀਆਂ ਹਨਾ।
ਹਾਂ, ਉਦੋਂ ਦੇਖੇ ਦੋ ਹਜ਼ਾਰ ਦਸ ਗਿਆਰਾਂ ਦੀਆਂ ਚੀਜ਼ਾਂ ਨੇ ਇਹ, ਦੇਖ ਲਾ ਹੁਣ ਤਾਂ ਪੰਦਰਾਂ ਦਸ ਸਾਲ ਹੋ ਗਏ।
ਆਹ ਆਪਣਾ ਉਹ ਲਿਆਂਦੀ ਸੀ, ਸੀੜੀ ਲਿਆਂਦੀ ਸੀ।
ਹੂੰ, ਹਾਂ, ਬਾਬੇ ਗੁੱਗੇ ਦੀ ਆ। ਹਾਂ,
ਸਾਰੇ ਮੀਂਹ ਚ ਖਰਾਬ ਹੋ ਗਿਆ।
ਦੇਖੋ, ਚਲੋ ਠੀਕ ਆ ਦੋਸਤੋ, ਮਿਲਦੇ ਹਾਂ ਅਗਲੇ ਬਲੌਗ 'ਚ। ਤੁਹਾਨੂੰ ਜਲਦੀ ਮਿਲਾਂਗੇ ਅਗਲੇ ਬਲੌਗ 'ਚ। ਹੁਣ ਬਣਾਵਾਂਗੇ ਅਗਲਾ ਬਲੌਗ। ਇਹ ਬਲੌਗ ਕਿਵੇਂ ਲੱਗਿਆ? ਫਸਟ ਬਲੌਗ ਸੀਗਾ ਇਹ, ਕਿਵੇਂ ਲੱਗਿਆ ਤੁਸੀਂ ਦੱਸਿਓ ਸਾਨੂੰ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਦੱਸਿਓ। ਅਤੇ ਸਾਰੇ ਜਾਣੇ ਦੱਸਿਓ ਵੀ ਡੀ ਵੀ ਡੀ 'ਚ ਡਿਸਕਾਂ ਪਾ ਕੇ ਫਿਲਮਾਂ ਕੌਣ ਦੇਖਦਾ ਹੁੰਦਾ ਸੀਗਾ ਅਤੇ ਜੱਟ ਜਿਉਣੇ ਮੋੜ ਕਿਹਨੇ ਕਿਹਨੇ ਦੇਖੀ ਹੈਗੀ ਹੁਣ ਤੱਕ YouTube 'ਤੇ ਆ ਕੇ ਡਿਸਕਾਂ ਰਾਹੀਂ ਕਿਹਨੇ ਕਿਹਨੇ ਦੇਖੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ।